ਮੈਂ ਜਰਨੈਲ ਸਿੰਘ, ਪ੍ਰਧਾਨ ਬੀਕੇਯੂ ਖੇਤੀ ਬਚਾਓ ਹਰਿਆਣਾ, ਔਰ ਅਸੀਂ ਹਰਿਆਣਾ ਤੋਂ ਆਏ ਹਾਂ। ਇੱਥੇ ਅਸੀਂ ਇੱਧਰ ਉੱਧਰ ਪੂਰਾ ਸਰਵੇ ਕਰਨ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ ਪੱਖੋ ਕੇ ਟਾਹਲੀ ਸਾਹਿਬ, ਇਸ ਪਿੰਡ ਦੇ ਵਿੱਚ ਆਪਣੀ ਸੇਵਾ ਨਿਭਾਉਣ ਦਾ ਫੈਸਲਾ ਕੀਤਾ ਹੈ। ਅਸੀਂ ਇਸ ਪਿੰਡ ਦੇ ਵਿੱਚ ਕਣਕ ਦੀ ਬਿਜਾਈ ਵਾਸਤੇ ਜਿੰਨੇ ਬੀਜ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਕਰਾਂਗੇ। ਜਿੰਨੀ ਬਿਜਾਈ ਵਾਸਤੇ ਖਾਦ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਕਰਾਂਗੇ। ਜਿੰਨੀ ਬਿਜਾਈ ਵਾਸਤੇ ਡੀਜ਼ਲ ਦੀ ਜ਼ਰੂਰਤ ਹੋਏਗੀ, ਉਸ ਦਾ ਵੀ ਪ੍ਰਬੰਧ ਕਰਾਂਗੇ। ਔਰ ਸਾਡੇ ਮਜ਼ਦੂਰ ਭਰਾਵਾਂ, ਗਰੀਬ ਭਰਾਵਾਂ ਦੇ ਘਰਾਂ ਦੇ ਵਿੱਚ ਵੀ ਅਗਰ ਕਿਸੇ ਤਰ੍ਹਾਂ ਦੇ ਰਾਸ਼ਨ ਦੀ ਜ਼ਰੂਰਤ ਹੋਏਗੀ ਜਾਂ ਕਿਸੇ ਲੀੜੇ ਕੱਪੜੇ ਦੀ ਜ਼ਰੂਰਤ ਹੋਏਗੀ ਜਾਂ ਕੋਈ ਦਵਾਈਆਂ ਦੱਪੇ ਦੀ ਜ਼ਰੂਰਤ ਹੋਏਗੀ, ਉਹ ਪ੍ਰਬੰਧ ਵੀ ਕਰਾਂਗੇ। ਔਰ ਇਸ ਦੇ ਨਾਲ ਹੀ ਅਸੀਂ ਇੱਥੇ ਰਹਿ ਕੇ ਕੰਮ ਕਰਦੇ ਰਹਾਂਗੇ। ਸਾਨੂੰ ਪਤਾ ਲੱਗਦਾ ਰਹੇਗਾ ਕਿ ਹੋਰ ਕੀ ਜ਼ਰੂਰਤਾਂ ਨੇ, ਹੋਰ ਸਾਨੂੰ ਜਿਹੜੀਆਂ ਵੀ ਸਾਡੇ ਪਹੁੰਚ ਵਾਲੀਆਂ ਜ਼ਰੂਰਤਾਂ ਲੱਗੀਆਂ, ਉਹ ਜ਼ਰੂਰਤਾਂ ਵੀ ਅਸੀਂ ਪੂਰੀਆਂ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।
ਦੇਖੋ, ਜਿਹੜਾ ਹਾਲਾਤ ਲਗਾਤਾਰ 26-27 ਅਗਸਤ ਤੋਂ ਲੈ ਕੇ ਇਸ ਇਲਾਕੇ ਦੇ ਲੋਕਾਂ ਨੇ ਝੇਲਿਆ, ਜਿਸ ਤਰੀਕੇ ਦੀਆਂ ਤਕਲੀਫਾਂ ਦੇ ਵਿੱਚ ਦੀ ਲੋਕ ਲੰਘੇ ਨੇ, ਆਪਾਂ ਦੇਖਿਆ ਗਿਆ ਅੱਜ ਇਸ ਥਾਂ ਤੇ ਆਪਾਂ ਖੜੇ ਆ, ਇਸ ਗੁਰੂ ਘਰ ਦੇ ਵਿੱਚ ਵੀ ਇਹ ਡੁੱਬਿਆ ਹੋਇਆ ਸੀ ਪਾਣੀ ਦੇ ਵਿੱਚ, ਸਾਰਾ ਪਿੰਡ ਪਾਣੀ 'ਚ ਡੁੱਬਿਆ ਹੋਇਆ, ਘਿਰਿਆ ਹੋਇਆ ਸੀ। ਤਾਂ ਇਹ ਕਿਉਂ ਘਿਰਿਆ, ਕੀ ਕਾਰਨ ਬਣੇ, ਉਹਨਾਂ ਦੇ ਉੱਤੇ ਵੀ ਨਿਗਾਹ ਮਾਰੀ ਗਈ ਆ। ਜਦ ਇੱਥੇ ਮੀਟਿੰਗ ਹੋਈ ਹੈ, ਇਸ ਪਿੰਡ ਦੇ ਨਾਲ ਕੀਤੀ ਹੈ, ਤਾਂ ਜਿਹੜੀ ਸਭ ਤੋਂ ਵੱਡੀ ਗੱਲ ਲੱਗੀ ਹੈ ਕਿ ਜਿਹੜਾ ਕੋਰੀਡੋਰ ਦਾ ਜਿਹੜੀ ਇਹ ਸੜਕ ਆ, ਲਾਂਘਾ ਬਣਾਇਆ ਗਿਆ, ਇਹ ਲਗਭਗ 11-12 ਫੁੱਟ ਉੱਚਾ ਹੈ ਔਰ ਇਹਦੇ ਲਈ ਹੇਠ ਦੀ ਕਿਤੋਂ ਵੀ ਪੰਪ ਜਿਹੜਾ ਪਾਣੀ ਹੈ, ਪਾਣੀ ਦੀ ਕ੍ਰੋਸਿੰਗ ਦੀ ਵਿਵਸਥਾ ਨਹੀਂ ਹੈ, ਜਿਹਦੇ ਕਰਕੇ ਵੱਡੀ ਪੱਧਰ ਦੇ ਉੱਤੇ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ ਹੈ। ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਇਹਨਾਂ ਦੀ ਕਿਰਪਾ ਕਰਕੇ, ਪਾਣੀ ਇਕੱਲਾ ਇੱਥੇ ਨਹੀਂ ਹੈ, ਓਵਰਆਲ ਸਾਰੇ ਪੰਜਾਬ ਦੇ ਵਿੱਚ, ਇੰਡੀਆ 'ਚ ਜਿੱਥੇ ਜਿੱਥੇ ਵੀ ਭਾਰਤਮਾਲਾ ਪ੍ਰੋਜੈਕਟ ਵਰਗੇ ਵੱਡੇ ਵੱਡੇ ਸੜਕਾਂ ਬਣੀਆਂ ਨੇ ਨਾ, ਉਹ ਸਾਰੀਆਂ ਦੀਆਂ ਸਾਰੀਆਂ ਸੜਕਾਂ 12-12 ਫੁੱਟ, 10-10 ਫੁੱਟ ਉੱਚੀਆਂ ਨੇ ਔਰ ਪਾਣੀ ਦੀ ਪ੍ਰੋਪਰ ਨਿਕਲਣ ਦੀ ਮਤਲਬ ਵਿਵਸਥਾ ਕੋਈ ਨਹੀਂ। ਪਾਣੀ ਦਾ ਵਹਾਅ ਉੱਤਰੀ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਹੈ ਕਿ ਪੂਰਬ ਤੋਂ ਪੱਛਮ ਨੂੰ ਜਾਣਾ ਹੈ। ਔਰ ਜਿਹੜੀ ਅਗਲੀ ਵੱਡੀ ਗੱਲ ਆ, ਉਹ ਇਹ ਸਮੱਸਿਆ ਹੈ ਕਿ ਜਿਹੜੀਆਂ ਸੜਕਾਂ ਨਿਕਲ ਰਹੀਆਂ ਨੇ, ਉਹ ਸਾਰੀਆਂ ਮਤਲਬ ਦੱਖਣ ਤੋਂ ਉੱਤਰ ਵੱਲ ਨੂੰ ਨਿਕਲ ਰਹੀਆਂ, ਉਹ ਅੱਗੇ ਅੜਚਣਾ ਪੈਦਾ ਕਰਦੀਆਂ ਨੇ। ਵੱਡੀ ਪੱਧਰ ਦੇ ਉੱਤੇ ਅਜਿਹੇ ਮੌਕਿਆਂ ਦੇ ਉੱਤੇ ਜਦੋਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ ਨੇ, ਲੋਕਾਂ ਨੂੰ ਮਾਰਨ ਦਾ ਕਾਰਨ ਬਣਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹੀ ਅਜਿਹੀਆਂ ਸੜਕਾਂ ਦਾ ਜਿਹੜਾ ਸਿਸਟਮ ਹੈ, ਇਹ ਬਹੁਤ ਗਲਤ ਬਣਿਆ। ਪਹਿਲਾਂ ਤੋਂ ਵੀ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਰਹੇ ਹਾਂ, ਨਹੀਂ ਸਰਕਾਰ ਨੇ ਸੁਣੀ। ਇਸ ਵੇਲੇ ਪੰਜਾਬ ਨੇ ਉਹਦਾ ਸੰਤਾਪ ਭੋਗ ਲਿਆ, ਜਿਹਦੇ ਬਾਰੇ ਅਸੀਂ ਪਹਿਲਾਂ ਸਰਕਾਰ ਨੂੰ ਆਗਾਹ ਕਰਦੇ ਰਹੇ ਹਾਂ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਪਾਣੀ ਦਾ ਠੀਕ ਜਗ੍ਹਾ ਤੋਂ, ਜਿੱਥੋਂ ਕੁਦਰਤੀ ਵਹਾਅ ਬਣਦੇ ਨੇ, ਉੱਥੋਂ ਪਾਣੀ ਦੇ ਨਿਕਲਣ ਲਈ ਵਿਵਸਥਾ ਕੀਤੀ ਜਾਏ, ਪਹਿਲੀ ਗੱਲ।
ਦੂਜੀ ਗੱਲ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਧੰਨਵਾਦ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਨੇ ਇੱਥੇ ਡੁੱਬੇ ਘਿਰੇ ਲੋਕਾਂ ਨੂੰ ਥਾਂ ਥਾਂ ਤੇ ਘਰ ਘਰ ਜਾ ਕੇ ਉਹਨਾਂ ਨੂੰ ਲੰਗਰ ਵੀ ਪਹੁੰਚਾਇਆ, ਉਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਸੁੱਕੀਆਂ ਥਾਵਾਂ ਤੇ ਲੈ ਕੇ ਗਏ। ਇਸ ਲਈ ਸ਼ੁਕਰਗੁਜ਼ਾਰ ਹਾਂ। ਤੁਸੀਂ ਕਿੰਨਾ ਅਚਾਰ ਚਾਰਾ ਪੰਪ ਪਹੁੰਚਾਇਆ, ਪਸ਼ੂਆਂ ਨੂੰ ਤੂੜੀਆਂ ਪਹੁੰਚਾਈਆਂ। ਔਰ ਅੱਜ ਲੋੜ ਹੈ ਸਾਡੇ ਲੋਕਾਂ ਨੂੰ ਕਿ ਇਹਨਾਂ ਦੀ ਅੱਗੇ ਜ਼ਮੀਨਾਂ ਵਾਹ ਕੇ ਦੁਬਾਰਾ ਕਣਕ ਬਿਜਾਉਣੀ ਹੈ, ਉਹਦੇ ਲਈ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ, ਉਹਦੇ ਲਈ ਆਪਾਂ ਨੂੰ ਬੀਜ ਦੀ ਲੋੜ ਪੈਣੀ ਹੈ, ਉਹਦੇ ਲਈ ਟਰੈਕਟਰਾਂ ਦੀ ਲੋੜ ਪੈਣੀ ਹੈ ਔਰ ਉਹਦੇ ਲਈ ਖਾਦ ਦੀ DAP ਦੀ ਲੋੜ ਪੈਣੀ ਹੈ। ਉਹਦੀ ਵਿਵਸਥਾ ਆਪਾਂ ਸਾਰੇ ਜਾਣੇ ਤਕੜੇ ਹੋ ਕੇ ਕਰੀਏ। ਅੱਜ ਬੜੀ ਵੱਡੀ ਗੱਲ ਹੈ ਇੱਕ ਕਿ ਹਰਿਆਣੇ ਤੋਂ ਸਾਡੀ ਜਥੇਬੰਦੀ BKU ਕਿਸਾਨ ਖੇਤਾ ਜ਼ਮੀਨ ਬਚਾਊ ਜਾਂ ਖੇਤ ਬਚਾਊ, ਉਸ ਜਥੇਬੰਦੀ ਨੇ ਇੱਥੇ ਆ ਕੇ ਇਸ ਪਿੰਡ ਨੂੰ ਅਡਾਪਟ ਕੀਤਾ ਹੈ ਕਿ ਇਸ ਪਿੰਡ ਦੀਆਂ ਸਾਰੀਆਂ ਲੋੜਾਂ ਅਸੀਂ ਇੱਥੇ ਆਇਡੈਂਟੀਫਾਈ ਕਰਕੇ ਬੰਦੇ ਜਿਨ੍ਹਾਂ ਜਿਨ੍ਹਾਂ ਨੂੰ ਜਿੰਨੀ ਜਿੰਨੀ ਲੋੜ ਹੈ, ਉਹਦੇ ਮੁਤਾਬਕ ਉਹਨਾਂ ਦੀਆਂ ਜ਼ਮੀਨਾਂ ਨੂੰ ਠੀਕ ਵੀ ਕਰਕੇ ਦੇਵਾਂਗੇ, ਉੱਥੇ ਇਹਨਾਂ ਦੀ ਫਸਲ ਬੀਜ ਕੇ ਦੇਵਾਂਗੇ। ਕੋਸ਼ਿਸ਼ ਹੋਏਗੀ ਕਿ ਜਿਹੜੇ ਲੋੜਵੰਦ ਗਰੀਬ ਪਰਿਵਾਰ ਨੇ, ਉਹਨਾਂ ਦੇ ਘਰ ਤੱਕ ਜੇਕਰ ਰਾਸ਼ਨ ਦੀ ਲੋੜ ਪਏਗੀ, ਐਕਚੁਅਲੀ ਸੱਚਾਈ, ਉਹ ਵੀ ਪਹੁੰਚਦੀ ਕਰਾਂਗੇ। ਜਿਸ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਪਏਗੀ, ਉਹ ਸਾਰੀ ਮਦਦ ਇਹਨਾਂ ਲੋਕਾਂ ਨੂੰ ਪ੍ਰੋਵਾਈਡ ਕਰਨ ਲਈ ਹਰਿਆਣਾ ਇੱਥੇ ਆਇਆ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਹਰਿਆਣਾ ਇੱਥੇ ਆਇਆ ਹੈ ਤੋ ਯੂਪੀ ਇੱਥੇ ਆ ਰਿਹਾ ਹੈ, ਰਾਜਸਥਾਨ, ਕਰਨਾਟਕਾ, ਕੇਰਲਾ, ਤਾਮਿਲਨਾਡੂ। ਰਾਤ ਮੈਨੂੰ ਟੈਲੀਫੋਨ ਆਇਆ ਗੁਜਰਾਤ ਤੋਂ ਸਾਡੇ ਸਾਥੀਆਂ ਦਾ, ਉਹਨਾਂ ਨੇ ਕਿਹਾ ਵੀ ਅਸੀਂ ਵੀ ਇੱਥੇ ਕਿਸਾਨਾਂ ਦੀ ਮਦਦ ਕਰਨ ਆ ਰਹੇ ਹਾਂ। ਸੋ ਇਸ ਵੇਲੇ ਜਿਹੜਾ ਪਿੱਛੇ ਸਾਡੀ ਏਕਤਾ ਰਹੀ ਅੰਦੋਲਨਾਂ 'ਚ, ਉਹ ਅੱਜ ਰੰਗ ਲੈ ਕੇ ਆਈ ਹੈ ਕਿ ਕਿਸਾਨ ਕਿਸਾਨ ਨਹੀਂ, ਕਿਸਾਨ ਆਪਣੇ ਭਾਈਚਾਰੇ ਨੂੰ ਪਹਿਚਾਣ ਰਿਹਾ ਹੈ। ਉਹ ਹਰਿਆਣਵੀ ਨਹੀਂ ਰਿਹਾ, ਉਹ ਗੁਜਰਾਤੀ ਨਹੀਂ ਰਿਹਾ, ਉਹ ਰਾਜਸਥਾਨੀ ਨਹੀਂ ਰਿਹਾ, ਉਹ ਪੰਜਾਬੀ ਨਹੀਂ ਰਿਹਾ। ਉਹ ਸਾਰਿਆਂ ਨੇ ਮਹਿਸੂਸ ਕਰ ਲਿਆ ਕਿ ਅਸੀਂ ਕਿਸਾਨ ਹਾਂ, ਅਸੀਂ ਮਜ਼ਦੂਰ ਹਾਂ, ਅਸੀਂ ਵਕਤ ਦੇ ਟਾਈਮ ਤੇ ਜਦੋਂ ਵਿਪਤਾ ਪਈ, ਉਦੋਂ ਆਪਦੇ ਭਰਾਵਾਂ ਦੀ ਮਦਦ ਕਰਨੀ, ਉਹਦੇ ਲਈ ਸਾਰੇ ਨਿੱਤਰੇ ਹੋਏ ਨੇ। ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ। ਮੈਂ ਸਾਰਿਆਂ ਨੂੰ ਅਪੀਲ ਫੇਰ ਕਰਦਾ ਕਿ ਭਰਾਵੋ, ਆਓ ਤਕੜੇ ਹੋ ਕੇ ਇਹਨਾਂ ਲੋਕਾਂ ਨੂੰ ਆਪਾਂ ਉਭਾਰੀਏ। ਜਿਹੜਾ ਲੰਬੇ ਸਮੇਂ ਤੋਂ ਅਸੀਂ ਕਹਿੰਦੇ ਆ ਰਹੇ ਹਾਂ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਅੱਜ ਉਹ ਵਕਤ ਹੈ ਆਪਣੀ ਰਾਖੀ ਆਪ ਕਰਨ ਦਾ, ਆਪਦੇ ਭਰਾਵਾਂ ਦੀ ਬਾਂਹ ਫੜਨ ਦਾ, ਤਾਂ ਕਿ ਸਰਕਾਰ ਦੇ ਵੀ ਮੂੰਹ ਤੇ ਚਪੇੜ ਵੱਜੇ ਇਸ ਗੱਲ ਦੀ ਕਿ ਤੁਸੀਂ ਬੇਸ਼ੱਕ ਆਪਦੀਆਂ ਸਾਜ਼ਿਸ਼ਾਂ ਦੇ ਨਾਲ ਪੰਜਾਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਆ, ਹਰਿਆਣੇ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਡੁੱਬੇ ਹੋਏ ਲੋਕ ਵੀ ਆਪਦਿਆਂ ਦੀ ਮਦਦ ਕਰਨ ਦੇ ਲਈ ਮੈਦਾਨ 'ਚ ਖੜੇ ਨੇ। ਕਿਉਂ ਮੈਂ ਇਹ ਗੱਲ ਕਹਿ ਰਿਹਾ? ਕਿਉਂਕਿ ਪੰਜਾਬ ਦਾ ਵੱਡਾ ਹਿੱਸਾ ਡੁੱਬ ਚੁੱਕਿਆ ਹੈ, ਲੇਕਿਨ ਡੁੱਬੇ ਹੋਏ ਘਰਾਂ ਦੇ ਵਿੱਚੋਂ ਲੋਕ ਨਿਕਲ ਕੇ ਲੰਗਰ ਲਾ ਰਹੇ ਨੇ। ਆਹ ਪਿੰਡ ਡੁੱਬਿਆ ਹੋਇਆ, ਨਾਲ ਵਾਲਾ ਪਿੰਡ ਆ ਜਿਹੜਾ, ਇਹਨਾਂ ਦੀ ਜ਼ਮੀਨ ਸਾਰੀ ਡੁੱਬੀ ਹੋਈ ਹੈ, ਫਸਲਾਂ ਸਾਰੀਆਂ ਮਰ ਚੁੱਕੀਆਂ, ਲੇਕਿਨ ਲੰਗਰ ਇਹ ਵੀ ਲਾ ਰਹੇ ਨੇ। ਸੋ ਸਾਡੀ ਜਿਹੜੀ ਪ੍ਰਥਾ, ਲੰਗਰ ਦੀ ਪ੍ਰਥਾ ਸਾਡੇ ਗੁਰੂਆਂ ਨੇ ਦਿੱਤੀ ਹੈ, ਜੋ ਸਾਡਾ ਮਾਦਾ ਲੋਕਾਂ ਦੇ ਵਿੱਚ ਭਰਿਆ ਮੇਰੇ ਪਾਤਸ਼ਾਹ ਨੇ, ਉਹ ਅੱਜ ਵੀ ਬਰਕਰਾਰ ਨਜ਼ਰ ਆ ਰਿਹਾ।
ਡੱਲੇਵਾਲ ਸਾਹਿਬ, ਧੁੱਸੀ ਬੰਨ੍ਹ ਦੀ ਗੱਲ ਕਰੀਏ ਤਾਂ ਸੈਂਟਰ ਵੀ ਹੈਗੇ ਆ, ਪੰਜਾਬ ਸਰਕਾਰ ਵੀ, ਕਿਸ ਤਰ੍ਹਾਂ ਰੋਲ ਦੇਖ ਰਹੇ ਹੋ?
ਦੇਖੋ, ਅੱਜ ਤੱਕ ਨਾ ਪੰਜਾਬ ਸਰਕਾਰ ਨੇ ਲੋਕਾਂ ਦੀ ਸਪੋਰਟ ਲਈ ਕੋਈ ਗੱਲ ਕਹੀ ਹੈ ਤੇ ਕੇਂਦਰ ਸਰਕਾਰ ਨੇ ਕਿਸਾਨਾਂ ਦੀ, ਪੰਜਾਬੀਆਂ ਦੀ ਜਾਂ ਹੋਰਨਾਂ ਸਟੇਟਾਂ ਜਿੱਥੇ ਵੀ ਹੜ੍ਹ ਆਏ ਨੇ, ਉੱਥੇ ਆਪਦੇ ਲੋਕਾਂ ਦੀ ਗੱਲ ਕਰਨ ਦੀ ਬਜਾਏ ਅਫਗਾਨਿਸਤਾਨ ਦੇ ਜਿਹੜੇ ਭੁਚਾਲ ਪੀੜਤ ਨੇ, ਉਹਨਾਂ ਲਈ ਮਦਦ ਦੀ ਗੱਲ ਤਾਂ ਕੀਤੀ ਆ ਕੇਂਦਰ ਨੇ, ਲੇਕਿਨ ਆਪਦੇ ਆਪਦੇ ਦੇਸ਼ ਦੇ ਅੰਦਰ ਡੁੱਬਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਲੋਕਾਂ ਦੀ ਬਾਂਹ ਫੜਨ ਦੀ ਗੱਲ ਨਹੀਂ ਕੀਤੀ। ਤਾਂ ਇਹਦੇ ਤੋਂ ਮਤਲਬ ਸਰਕਾਰ ਦੀ ਜਿਹੜੀ ਸੀਰੀਅਸਨੈਸ ਨਜ਼ਰ ਆ ਰਹੀ ਹੈ ਕਿ ਕਿੰਨੇ ਕੁ ਸੀਰੀਅਸ ਨੇ। ਐਗਰੀਕਲਚਰ ਮਿਨਿਸਟਰ ਸਾਹਿਬ ਆਏ ਨੇ ਇੱਥੇ, ਸ਼ਿਵਰਾਜ ਚੌਹਾਨ ਜੀ, ਉਹ ਇਹ ਕਹਿ ਕੇ ਚਲੇ ਗਏ ਕਿ ਮਾਈਨਿੰਗ ਦੇ ਕਾਰਨ ਹੜ੍ਹ ਆਏ ਨੇ, ਜਦੋਂ ਕਿ ਅੱਜ ਅੰਕੜਾ ਸਪਸ਼ਟ ਕਰਦਾ ਹੈ ਕਿ ਮਈ ਦੇ ਵਿੱਚ ਜਿੰਨਾ ਪਾਣੀ ਰਿਲੀਜ਼ ਕਰਕੇ ਜਿਹੜਾ ਲੈਵਲ ਡੈਮਾਂ ਦਾ ਲੈ ਕੇ ਆਉਣਾ ਚਾਹੀਦਾ ਸੀ, ਉਹਦੇ ਨਾਲੋਂ ਮਈ ਦੇ ਦਿਨਾਂ ਦੇ ਵਿੱਚ ਉਹ ਵਾਟਰ ਲੈਵਲ ਜਿਹੜਾ ਲਗਭਗ 100 ਫੁੱਟ, 125 ਫੁੱਟ ਤੋਂ ਉੱਪਰ ਚੱਲ ਰਿਹਾ ਸੀ ਜਿਹੜਾ ਵਾਧੂ ਪਾਣੀ, ਤਾਂ ਉਹ ਵਾਧੂ ਪਾਣੀ ਹੈ ਜਿਹੜਾ ਸਾਡੇ ਲੋਕਾਂ ਨੂੰ ਡੋਬਣ ਦਾ ਕਾਰਨ ਬਣਿਆ। ਲੋੜ ਸਾਡੇ ਮੰਤਰੀ ਜੀ ਨੂੰ ਇਸ ਗੱਲ ਤੇ ਜ਼ੋਰ ਦੇਣ ਦੀ ਸੀ ਕਿ ਉਹਦੀ ਇਨਕੁਆਰੀ ਕਰਵਾਈ ਜਾਂਦੀ, ਜੁਡੀਸ਼ੀਅਲ ਇਨਕੁਆਰੀ ਹੋਵੇ, ਕਿਸੇ ਜੱਜ ਦੀ ਅਗਵਾਈ ਦੇ ਵਿੱਚ ਇਨਕੁਆਰੀ ਹੋਵੇ, ਪਤਾ ਲੱਗੇ ਕਿ ਨਿਰਪੱਖ ਜਾਂਚ ਹੋ ਕੇ ਕੌਣ ਗੁਨਾਹਗਾਰ ਨੇ ਤੇ ਜਿਹੜੇ ਗੁਨਾਹਗਾਰ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਭਵਿੱਖ ਦੇ ਵਿੱਚ ਸਾਡੇ ਲੋਕਾਂ ਦੇ ਨਾਲ ਅਜਿਹੀਆਂ ਘਟਨਾਵਾਂ ਨਾ ਵਾਪਰਨ ਜੀ।